ਤੇ ਹਾਸੇ ਨਾਲ ਆਖਿਆ, ਕਹਿੰਦਾ, ਜਿਸ ਗੁਰੂ ਵਾਸਤੇ ਤੂੰ ਰੋਜ਼ ਦਹੀਂ ਲੈ ਕੇ ਜਾਣਾ, ਉਹ ਤੇਰੀ ਲੱਤ ਠੀਕ ਕਿਉਂ ਨਹੀਂ ਕਰ ਦਿੰਦੇ? ਉਹਨਾਂ ਦੀ ਅਜ਼ਮਤ, ਉਹਨਾਂ ਦੀ ਸ਼ਕਤੀ ਤਾਂ ਸਾਰੇ ਦੇਸ਼ ਵਿੱਚ ਪ੍ਰਸਿੱਧ ਹੈ। ਉਹ ਤਾਂ ਮੁਰਦਿਆਂ ਨੂੰ ਜਿਵਾ ਦਿੰਦੇ ਨੇ ਤੇ ਇਹ ਤੇਰੀ ਲੱਤ ਠੀਕ ਨਹੀਂ ਕਰਦੇ। ਤਾਂ ਸਾਧ ਸੰਗਤ, ਉਹ ਖੱਤਰੀ ਸੇਵਕ ਕਹਿੰਦਾ ਹੈ ਕਿ ਚੌਧਰੀ ਸਾਹਿਬ, ਸਤਿਗੁਰੂ ਜੀ ਬੇਪਰਵਾਹ ਨੇ, ਜੇ ਚਾਹਣ ਤਾਂ ਇੱਕ ਛਿਨ ਵਿੱਚ ਕਰ ਦਿੰਦੇ ਨੇ, ਪਰ ਮੈਂ ਉਹਨਾਂ ਦੀ ਰਜ਼ਾ ਦੇ ਵਿੱਚ ਪ੍ਰਸੰਨ ਹਾਂ। ਸਾਧ ਸੰਗਤ, ਇਹ ਗੱਲ ਕਰਕੇ ਚੌਧਰੀ ਪਾਸੋਂ ਆਪਣੀ ਲੱਕੜੀ ਲੈ ਕੇ ਸਤਿਗੁਰਾਂ ਵੱਲ ਛੇਤੀ ਛੇਤੀ ਤੁਰ ਪਿਆ। ਜਦੋਂ ਤੁਰਿਆ ਆ ਰਿਹਾ ਨਾ, ਤਾਂ ਉਹਦੇ ਮਨ ਵਿੱਚ ਇਹ